ਇਹ ਆਪਣਾ ਅੱਜ ਦਾ ਬਲੌਕ ਵੇਖੋ ਵੀ ਸਾਡੇ ਵੱਡੇ ਵੀਰ ਬਲਰਾਜ ਸਿੰਘ ਦੀ ਟਰਾਲੀ ਥੋੜ੍ਹੀ ਜਿਹੀ ਅਣਗਹਿਲੀ ਕਰਨ ਕਰਕੇ ਦਰਿਆ ਦੇ ਵਿੱਚ ਡੁੱਬ ਗਈ ਸੀ। ਹੁਣ ਨਾਲ ਨਾਲ ਸਾਰੇ ਬੰਦੇ ਲਾ ਕੇ ਵਿੱਚੋਂ ਕਣਕ ਤੇ ਅਸੀਂ ਕੱਢ ਲਈ, ਮੁੜ ਕੇ ਟਰੈਕਟਰ ਕੱਢਿਆ, ਸਾਰੀ ਰਾਤ ਲੰਘ ਗਈ। ਇਸ ਕਰਕੇ ਜਿਹੜਾ ਦਰਿਆ ਦਾ ਕੰਮ ਆ ਨਾ ਅਤੇ ਅਣਗਹਿਲੀ ਜਿਹੜੀ ਆ, ਜੇ ਆਪਾਂ ਇੱਕ ਮਾਤਰ ਵੀ ਅਣਗਹਿਲੀ ਕਰ ਲਈ ਨਾ ਤਾਂ ਆਪਾਂ ਨੂੰ ਬਹੁਤ ਭਾਰੀ ਨੁਕਸਾਨ ਜਿਹੜਾ ਵਾ ਉਹ ਚੁੱਕਣਾ ਪਊਗਾ। ਇਸ ਕਰਕੇ ਮੁੜ ਕੇ ਨਾਲੇ ਤਾਂ ਸਾਰੀ ਰਾਤ ਮਰੀ, ਮੁੜ ਕੇ ਸਾਰੀ ਦਿਹਾੜੀ ਵੀ ਆਪਾਂ ਬੇੜਾ ਕੱਢਦੇ ਰਹੇ, ਬਹੁਤ ਖਿੱਚਾ ਧੂਈ, ਮਸ਼ੀਨਾਂ ਦੋ ਪਾ ਕੇ, ਤਿੰਨ ਚਾਰ ਟਰੈਕਟਰ ਪਾ ਕੇ ਬੜੇ ਜੁੱਧ ਲੱਗੇ। ਇਸ ਕਰਕੇ ਅਸੀਂ ਮੰਡ ਦੇ ਵਿੱਚ ਜੇ ਕਹਿੰਦੇ ਹੁੰਦੇ ਆ ਵੀ ਵਾਹੀ ਕਰਨੀ ਜਿਹੜੀ ਆ ਔਖੀ ਆ, ਅਤੇ ਜੇ ਬੰਦੇ ਨਾਲ ਹੈਗੇ ਤਾਂ ਅਣਗਹਿਲੀ ਨਹੀਂ ਕਰਨੀ, ਨਿੱਕੀ ਜਿਹੀ ਗੱਲ ਦੀ ਅਣਗਹਿਲੀ ਨਹੀਂ ਕਰਨੀ। ਅਣਗਹਿਲੀ ਕੀਤੀ ਨਹੀਂ ਤੇ ਚਾਂਸ ਹੋਇਆ ਨਹੀਂ। ਇਹ ਮੰਡ ਦੀ ਵਾਹੀ ਦਾ ਜਿਹੜਾ ਵਾ, ਜਿਹੜੇ ਕਈ ਵਾਰ ਆਪਾਂ ਨਿੱਕੇ ਨਿੱਕੇ ਨੁਕਸਾਨ ਵੀ ਹੋ ਜਾਂਦੇ ਆ ਅਤੇ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਰਹੀਦਾ। ਅਤੇ ਇਸ ਕਰਕੇ ਜਿਹੜਾ ਮੰਡ ਦਾ ਕੰਮ ਆ ਉਹ ਬੰਦਿਆਂ ਦੇ ਸਿਰ 'ਤੇ ਹੀ ਆ। ਅਤੇ ਇਹ ਉਸ ਫਿਰ ਅਗਲੇ ਤੁਸੀਂ ਹਿਸਾਬ ਲਾ ਲਓ ਇੱਕ ਰਾਤ, ਅਗਲੇ ਦਿਨ ਸ਼ਾਮਾਂ ਨੂੰ ਜਾ ਕੇ ਜਿਹੜਾ ਬੇੜਾ ਸੀ ਇਹ ਦਰਿਆ ਦੇ ਵਿੱਚੋਂ ਕੱਢਿਆ ਸੀ। ਅਤੇ ਜੇ ਲੱਕੜ ਦਾ ਬੇੜਾ ਹੁੰਦਾ ਤੇ ਫਿਰ ਸਾਰਾ ਟੁੱਟ ਟੱਟ ਜਾਣਾ ਸੀ। ਇਹਦੇ ਲੋਹੇ ਦਾ ਬੇੜਾ ਕਰਕੇ ਐਂ ਸਹੀ ਸਲਾਮਤ ਬਾਹਰ ਨਿਕਲਿਆ। ਫਿਰ ਅਸੀਂ ਸ਼ਾਮਾਂ ਨੂੰ ਦਰਿਆ ਦੇ ਵਿੱਚੋਂ ਮਸ਼ੀਨ ਲੰਘਾ ਕੇ ਅਤੇ ਫਿਰ ਪਾਰ ਲੰਘਾਈ।
ਤਿੰਨ ਨੰਬਰ ਦਾ ਹੈਗਾ ਨਹੀਂ, ਦੋ ਹੀ ਆ।
ਚਲੋ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।
ਬਾਹਰ ਨੰਬਰਾਂ ਦੀ ਆ ਫੋਟੋ ਫੋਟੋ ਆ ਗਿਆ ਗਾੜੀ।
ਵਿੱਚ ਨਾ ਡੇਪੀ ਭੈਣ ਆ ਗਿਆ ਟੋਟਲ।
ਹਾਂ, ਫੋਟੋ ਕੇ
ਬਸ ਠੀਕ ਆ, ਉਹਨਾਂ ਅੱਗੇ ਨੂੰ ਆ ਗਿਆ। ਬਸ ਵੇਖ ਤੇ ਫਿਰ ਗਾਂਹ ਪਿਛਾਂਹ ਦੀ ਲੋੜ ਤੇ ਬੰਦ ਕਰਦਾ ਇੱਥੇ। ਮੁੜ ਕੇ ਲਾਓ।
ਪਿੱਛੋਂ ਤੱਕ ਬਣਾ ਲਾ ਹੁਣ ਮੈਂ ਕਿਹਾ ਚੰਗੀ ਤਰ੍ਹਾਂ ਕੜੀ ਨਿਕਲੇ ਸੀ।
ਸਾਲਿਆ ਲੱਭਣਾ ਨਹੀਂ।
ਇਹਨੂੰ ਤਾਂ ਨਹੀਂ ਛੱਡਦਾ।
ਉਹ ਬ੍ਰੇਕ ਮੁੜਕਾ ਲਾ।
ਹੈਂ, ਖਲੋ ਖਲੋ ਬਸ।
ਬ੍ਰੇਕ ਬੰਦ ਏ।
ਵਾਹ ਵਾਹ, ਬਣ ਗਈ ਆ ਬ੍ਰੇਕ ਸੱਚ ਹੈਗੀ ਇਹਦੀ ਤੇ।
ਜਾਂਦੀ ਆ ਯਾਰ।
ਸਾਡੇ ਨਹੀਂ ਬਾਹਰ ਪਾ ਕੇ ਫੁੱਟ।
ਆਹ ਲੈ, ਤਿੰਨ ਨੰਬਰ ਤਾਂ ਨਹੀਂ ਆਇਆ, ਦੋ ਹੀ ਆਇਆ।